ਪੰਜਾਬ ਦੇ ਵਿੱਚ ਇੱਕ ਤੋਂ ਬਾਅਦ ਇੱਕ ਲੀਡਰ ਉੱਪਰ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ, ਉਹਨਾਂ ਲੀਡਰਾਂ ਦੇ ਉੱਪਰ ਜਿਹੜੇ ਬੇਬਾਕੀ ਦੇ ਨਾਲ ਬੋਲਦੇ ਐ। ਸੁਖਪਾਲ ਸਿੰਘ ਖਹਿਰਾ ਤੇ ਕਾਰਵਾਈ ਹੋਈ ਤੇ ਹੁਣ ਲੱਗਦਾ ਹੈ ਕਿ Pargat Singh ਦਾ ਅਗਲਾ ਨੰਬਰ ਲੱਗਣ ਵਾਲਾ ਹੈ, ਕਿਉਂਕਿ Pargat Singh ਦੇ ਉੱਪਰ ਇੱਕ ਸਟ੍ਰਾਈਕ ਤਾਂ ਕਰ ਦਿੱਤੀ ਗਈ ਹੈ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਅਸੀਂ ਤੁਹਾਡੇ ਨਾਲ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਖਬਰ ਸਾਂਝੀ ਕੀਤੀ ਸੀ ਕਿ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਵਿਜੀਲੈਂਸ ਦੀ ਰੇਡ ਹੋ ਰਹੀ ਹੈ ਜਾਂ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਸੁਖਪਾਲ ਸਿੰਘ ਖਹਿਰਾ ਦੇ ਕਰੀਬੀਆਂ ਨੇ ਇਹ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਤੇ ਹੁਣ ਸਾਡੇ ਸੋਰਸਸ ਸਾਨੂੰ ਜਾਣਕਾਰੀ ਦੇ ਰਹੇ ਆ ਕਿ Pargat Singh ਦੇ ਉੱਪਰ ਵੀ ਮੀਡੀਆ ਸਟ੍ਰਾਈਕ ਹੋ ਗਈ ਹੈ। ਮੀਡੀਆ ਸਟ੍ਰਾਈਕ ਦਾ ਮਤਲਬ ਜੇਕਰ ਕਹਿ ਦਈਏ, ਤੁਹਾਨੂੰ ਸਮਝਾਈਏ ਤਾਂ ਜਿਹੜੀਆਂ Pargat Singh ਦੀਆਂ ਖਬਰਾਂ ਟੀਵੀ ਚੈਨਲਾਂ ਤੇ ਚੱਲਦੀਆਂ, ਮੇਨ ਸਟ੍ਰੀਮ ਮੀਡੀਆ ਦੇ ਉੱਪਰ ਚੱਲਦੀਆਂ, ਉਹਨਾਂ ਦੇ ਐਡੀਟਰਾਂ ਨੂੰ, ਉਹਨਾਂ ਦੇ ਅਸਾਈਨਮੈਂਟਸ ਹੈੱਡ ਨੂੰ ਇੱਕ ਅਫਸਰ ਜਿਹੜਾ ਕਿ ਸਰਕਾਰ ਦਾ ਮੀਡੀਆ ਕੰਟਰੋਲ ਕਰਦਾ ਹੈ, ਉਸਦੇ ਫੋਨ ਜਾਂਦੇ ਆ ਤੇ ਕਿਹਾ ਜਾਂਦਾ ਕਿ Pargat Singh ਦੀ ਖਬਰ ਨਹੀਂ ਚੱਲਣੀ ਚਾਹੀਦੀ। ਤਾਂ ਸਾਫ਼ ਤੌਰ ਤੇ ਇਹ ਆਦੇਸ਼ ਦੇ ਦਿੱਤੇ ਗਏ ਹੈ। ਹਾਲਾਂਕਿ Pargat Singh ਬੜੀ ਸਹਿਣਸ਼ੀਲਤਾ ਦੇ ਨਾਲ, ਬੜਾ ਤੋਲ-ਮੋਲ ਕੇ ਬੋਲਣ ਵਾਲੇ ਆਗੂ ਮੰਨੇ ਜਾਂਦੇ ਆ। ਜਦੋਂ ਵਿਧਾਨ ਸਭਾ ਦੇ ਵਿੱਚ ਵੀ ਬੋਲਦੇ ਆ ਤਾਂ ਭਗਵੰਤ ਸਿੰਘ ਮਾਨ, ਪੰਜਾਬ ਦੇ ਮੁੱਖ ਮੰਤਰੀ ਹੋਰੇ ਵੀ ਉਹਨਾਂ ਨੂੰ ਭਾਜੀ ਕਰਕੇ ਸਤਿਕਾਰ ਦਿੰਦੇ ਆ, ਉਹਨਾਂ ਦੀ ਬੜੀ ਇੱਜ਼ਤ ਕਰਦੇ ਆ ਤੇ ਬੜਾ ਉਹਨਾਂ ਨੂੰ ਇੱਕ ਵਧੀਆ ਲੀਡਰ ਸਮਝਦੇ ਆ। ਪਰ ਹੁਣ Pargat Singh ਦੇ ਉੱਪਰ ਜੋ ਸਾਡੇ ਸੋਰਸ ਜਾਣਕਾਰੀ ਦੇ ਰਿਹਾ, ਮੀਡੀਆ ਸਟ੍ਰਾਈਕ ਹੋ ਚੁੱਕੀ ਹੈ। ਉਹਨਾਂ ਦੀ ਜ਼ੁਬਾਨ ਨੂੰ ਤਾਲਾ ਲਾਉਣ ਦੀ ਕੋਸ਼ਿਸ਼, ਆਪਾਂ ਇਹਨੂੰ ਕਵਾਂਗੇ ਉਹਨਾਂ ਦੀ ਜ਼ੁਬਾਨ ਬੰਦ ਕਰਨ ਦੀ ਕੋਸ਼ਿਸ਼ ਹੈ, ਕਿਉਂਕਿ ਸਿੱਧੇ ਤੌਰ ਤੇ ਜੋ ਮੀਡੀਆ ਹੈਂਡਲ ਕੀਤਾ ਜਾ ਰਿਹਾ ਜਿਸ ਵਿਅਕਤੀ ਵੱਲੋਂ, ਇੱਕ ਅਦਾਰੇ ਨੂੰ ਫੋਨ ਜਾਂਦਾ ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਤੁਸੀਂ Pargat Singh ਦੀ ਖਬਰ ਨਹੀਂ ਚਲਾਉਣੀ, ਉਹਨਾਂ ਦੀ ਕੋਈ ਪ੍ਰੈਸ ਕਾਨਫਰੰਸ, ਉਹਨਾਂ ਦਾ ਕੋਈ ਇੰਟਰਵਿਊ। ਕਿਉਂਕਿ ਜਦੋਂ ਅਜਿਹੇ ਆਗੂ ਬੋਲਦੇ ਆ, ਅਜਿਹੇ ਲੋਕ ਬੋਲਦੇ ਆ, ਮਸਲਿਆਂ ਨੂੰ ਲੀਡ ਕਰਦੇ ਆ, ਮਸਲਿਆਂ ਨੂੰ ਚੁੱਕਦੇ ਆ, ਤਾਂ ਉਦੋਂ ਪੰਜਾਬ ਦੇ ਲੋਕ ਸੁਣਦੇ ਆ। ਇਸੇ ਤਰ੍ਹਾਂ ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ ਖਹਿਰਾ ਦੀਆਂ ਲਾਈਵ ਪੀਸੀ ਨੂੰ ਰੋਕ ਦਿੱਤਾ ਜਾਂਦਾ ਹੈ। ਸੁਖਪਾਲ ਸਿੰਘ ਖਹਿਰਾ ਦੇ ਘਰ ਦੇ ਵਿੱਚ ਜਾਂ ਆਪਾਂ ਕਹੀਏ ਕਿ ਦਫ਼ਤਰ ਦੇ ਵਿੱਚ, ਜਿੱਥੇ ਵੀ ਉਹ ਪੀਸੀ ਕਰਦੇ ਆ, ਅਦਾਰੇ ਪਹੁੰਚਦੇ ਆ ਤਾਂ ਪਿੱਛੋਂ ਫੋਨ ਚਲੇ ਜਾਂਦੇ ਆ ਕਿ ਤੁਸੀਂ ਉੱਥੋਂ ਆਪਣੇ ਮਾਈਕ ਚੱਕ ਲਓ। ਜੇਕਰ ਲਾਈਵ ਪੀਸੀ ਚੱਲ ਰਹੀ ਹੁੰਦੀ ਟੀਵੀ ਚੈਨਲਾਂ ਦੇ ਉੱਪਰ ਤਾਂ ਉਹ ਅਦਾਰਿਆਂ ਨੂੰ ਨਾਲ ਦੀ ਨਾਲ ਫੋਨ ਜਾਂਦੇ ਆ ਕਿ ਤੁਹਾਡੀ ਐਡ ਬੰਦ ਕਰ ਦਿੱਤੀ ਜਾਊਗੀ, ਤੁਸੀਂ ਇਹ ਜਿਹੜੀ ਪੀਸੀ ਹੈ ਹੁਣੇ ਡਾਊਨ ਕਰ ਲਓ। ਫਿਰ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਤਾਂ ਲਗਭਗ ਜਿਹੜਾ ਮੇਨ ਸਟ੍ਰੀਮ ਮੀਡੀਆ ਹੈਗਾ ਪੰਜਾਬ ਦਾ, ਉਸ ਤੋਂ ਬਲੈਕ ਆਊਟ ਹੋ ਚੁੱਕਿਆ। ਬਹੁਤੇ ਤੁਹਾਨੂੰ ਟੀਵੀ ਚੈਨਲਾਂ ਦੇ ਉੱਪਰ ਸੁਖਪਾਲ ਸਿੰਘ ਖਹਿਰਾ ਨਹੀਂ ਦਿਖਦੇ ਹੋਣੇ ਤੇ ਉਹਨਾਂ ਨੂੰ ਲੈ ਕੇ ਜਿਹੜੀ ਵੀ ਕੋਈ ਖਬਰ ਨਸ਼ਰ ਹੁੰਦੀ ਹੈ, ਉਹ ਜ਼ਿਆਦਾਤਰ ਉਹਨਾਂ ਦੇ ਖਿਲਾਫ ਹੀ ਹੁੰਦੀ ਹੈ। ਪਰ ਹੁਣ ਇਸੇ ਤਰ੍ਹਾਂ Pargat Singh ਦਾ ਨੰਬਰ ਲੱਗਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ Pargat Singh ਬੀਤੇ ਦਿਨਾਂ ਤੋਂ ਐਕਟਿਵ ਹੋਏ ਹੈ, ਬੀਤੇ ਦਿਨਾਂ ਤੋਂ ਇਸ਼ੂਜ਼ ਨੂੰ ਐਡਰੈਸ ਕਰ ਰਹੇ ਹੈਗੇ ਆ, ਬੇਬਾਕੀ ਦੇ ਨਾਲ ਲੋਕਾਂ ਸਾਹਮਣੇ ਰੱਖ ਰਹੇ ਹੈਗੇ ਆ, ਹੁਣ ਲੱਗਦਾ ਕਿ Pargat Singh ਦੇ ਉੱਪਰ ਵੀ ਉਸੇ ਤਰੀਕੇ ਦੀ ਕਾਰਵਾਈ ਕੀਤੀ ਜਾ ਸਕਦੀ ਹੈ, ਕਿਉਂਕਿ Media ਅਦਾਰਿਆਂ ਨੂੰ ਤਾਂ ਫੋਨ ਜਾ ਚੁੱਕੇ ਹੈਗੇ ਆ ਕਿ Pargat Singh ਦੀ ਖਬਰ ਨਹੀਂ ਚਲਾਉਣੀ। ਤੇ ਹੁਣ ਕੀ ਜੇਕਰ ਖਬਰ ਨਹੀਂ ਚਲਾਉਣੀ ਤਾਂ ਕੀ ਇਸ ਦੇ ਪਿੱਛੇ ਵੀ ਕੋਈ ਹੋਰ ਵੱਡੀ ਪਲੈਨਿੰਗ ਹੋ ਰਹੀ ਹੈ? ਜਿਵੇਂ ਸੁਖਪਾਲ ਸਿੰਘ ਖਹਿਰਾ ਨੇ ਜ਼ਿਕਰ ਕੀਤਾ ਸੀ ਆਪਣੇ ਟਵੀਟ ਦੇ ਵਿੱਚ ਕਿ 8 ਤੋਂ ਜਿਹੜੇ 10 ਲੋਕ ਹੈਗੇ ਜਿਨ੍ਹਾਂ ਦੀ ਗ੍ਰਿਫਤਾਰੀ ਦੀ ਤਿਆਰੀ ਹੋ ਰਹੀ ਹੈਗੀ ਹੈ, ਉਹ ਸਾਰਾ ਪਲਾਨ ਜਿਹੜਾ ਦਿੱਲੀ ਤੋਂ ਕਹਿੰਦੇ ਸੁਖਪਾਲ ਸਿੰਘ ਖਹਿਰਾ ਬਣ ਰਿਹਾ ਹੈਗਾ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਨਾਂ ਦੀ ਬੋਲਤੀ ਬੰਦ ਕੀਤੀ ਜਾਵੇ। ਉਹਨਾਂ ਦੇ ਵਿੱਚ ਸੋਸ਼ਲ ਐਕਟਿਵਿਸਟ ਵੀ ਸੀਗੇ ਤੇ ਉਹਨਾਂ ਦੇ ਵਿੱਚ ਲੀਡਰ, ਕਿ ਉਹਨਾਂ ਲੀਡਰਾਂ ਦੇ ਵਿੱਚੋਂ Pargat Singh ਇੱਕ ਨਾਮ ਹੋ ਸਕਦਾ ਹੈ? ਕਿ Pargat Singh ਦੇ ਉੱਪਰ ਵੀ ਕੋਈ ਪਰਚਾ ਪਾਉਣ ਦੀ ਤਿਆਰੀ ਚੱਲ ਰਹੀ ਹੈ? ਹਾਲਾਂਕਿ ਪਹਿਲਾਂ ਵੀ ਇੱਕ ਚਰਚਾ ਚੱਲੀ ਸੀ ਕਿ ਇੱਕ ਵਿਜੀਲੈਂਸ ਦਾ ਜਿਹੜਾ ਪਰਚਾ ਹੈਗਾ ਉਹ Pargat Singh ਦੇ ਖਿਲਾਫ ਤਿਆਰ ਕੀਤਾ ਜਾ ਰਿਹਾ ਹੈਗਾ, ਪਰ ਉਸ ਤੋਂ ਬਾਅਦ ਉਹ ਚੀਜ਼ ਕਿਤੇ ਨਾ ਕਿਤੇ ਗੁੰਮਸੁੰਮ ਹੋ ਗਈ। ਪਰ ਹੁਣ ਜਿਹੜੀ ਨਵੀਂ ਸਟ੍ਰਾਈਕ ਹੋਈ ਹੈ, ਮੀਡੀਆ ਸਟ੍ਰਾਈਕ ਜਿਸ ਨੂੰ ਕਵਾਂਗੇ, Pargat Singh ਦੀਆਂ ਖਬਰਾਂ ਜਾਂ ਜਿਹੜੇ Pargat Singh ਵੱਲੋਂ ਇਸ਼ੂਜ਼ ਲੋਕਾਂ ਦੇ ਚੱਕੇ ਜਾਂਦੇ, ਉਹਨਾਂ ਨੂੰ ਮੇਨ ਸਟ੍ਰੀਮ ਮੀਡੀਆ ਤੋਂ ਦੂਰ ਕਰ ਦੇਣਾ, ਲੋਕਾਂ ਤੋਂ ਦੂਰ ਕਰ ਦੇਣਾ, ਕਿਉਂਕਿ ਜਦੋਂ ਤੁਸੀਂ ਟੀਵੀ ਚੈਨਲ ਤੇ ਨਹੀਂ ਦੇਖੋਗੇ, ਜੇਕਰ ਮੇਨ ਸਟ੍ਰੀਮ ਮੀਡੀਆ ਤੇ ਨਹੀਂ ਦੇਖੋਗੇ, ਤਾਂ ਸੁਭਾਵਿਕ ਤੌਰ ਤੇ ਲੋਕਾਂ ਤੋਂ ਕੱਟ ਆਫ ਹੋ ਜਾਓਗੇ। ਤੇ ਹੁਣ ਇਸ ਨੂੰ ਲੈ ਕੇ ਇਹ ਸਮਝਿਆ ਜਾ ਰਿਹਾ ਕਿ ਹੋ ਸਕਦਾ ਹੈ ਕਿ Pargat Singh ਨੂੰ ਵੀ ਲਪੇਟੇ ਦੇ ਵਿੱਚ ਲੈਣ ਦੀ ਤਿਆਰੀ ਹੋਵੇ, ਕਿ ਜਿਹੜਾ ਸੁਖਪਾਲ ਸਿੰਘ ਖਹਿਰਾ ਦਾ ਟਵੀਟ ਸੀ Pargat Singh ਵੱਲ ਵੀ ਇਸ਼ਾਰਾ ਸੀ। ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਬਣਿਆ ਹੋਇਆ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।